ਨਹੀਂ ਆਏ, ਕਿਉਂ ਨਹੀਂ ਕਿਸੇ ਨੇ ਆਣ ਕੇ ਸਾਡੀ ਸਾਰ ਲਈ? ਅੱਜ ਇਹ ਸਾਰੇ ਝੰਡਾ ਦੀ ਰਸਮ ਕਰਨ ਵਾਸਤੇ ਆ ਗਏ ਆ। ਇਹ ਸਾਡਾ ਬਰਬਾਦੀ ਦਾ ਦਿਨ ਅੱਜ, ਕੋਈ ਸਾਡਾ ਆਜ਼ਾਦੀ ਦਾ ਦਿਨ ਨਹੀਂਗਾ। ਇਹ ਝੰਡੇ ਦੀਆਂ ਰਸਮਾਂ ਅਸੀਂ ਆਪਣੇ ਕਿਸਾਨੀ ਝੰਡੇ ਨਾਲ ਹੀ ਕਰਾਂਗੇ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੋਦੀ ਸਰਕਾਰ।
ਖੇਲਾ ਖੇਲ ਖਿੱਚ।
ਦੀ ਰਖਵਾਲੀ ਦੀ ਖਾਤਰ, ਖਾਲਸਾ ਸਦਾ ਹਥਿਆਰਬੰਦ ਹੋ ਕੇ
ਰਾਜ ਕਰੇ ਜਦੋਂ ਸਿੱਖ ਰਾਜ ਆਵੇ, ਜਦੋਂ ਸਿੱਖ ਰਾਜ ਆਵੇ, ਐਤਕੀ ਦਲੀਪ ਪਿਆ। ਅੱਜ ਦਾ ਜਿਹੜਾ ਟਰੈਕਟਰ ਮਾਰਚ ਕੱਢ ਰਹੇ ਤੁਸੀਂ ਜੀ, ਉਸ ਬਾਰੇ ਤੇ ਕਿਹੜੀ ਯੂਨੀਅਨ ਵੱਲੋਂ ਕੱਢਿਆ ਜਾ ਰਿਹਾ?
ਮੈਂ ਅਹ, ਬਲਵਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ। ਅੱਜ ਅਸੀਂ ਬਲਾਕ ਡੇਰਾ ਬਾਬਾ ਨਾਨਕ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਕਰ ਰਹੇ ਆ, ਉਹਦੇ ਇੱਕ ਤਾਂ ਜਿਹੜਾ ਮੋਦੀ ਸਰਕਾਰ ਤੇ ਪੰਜਾਬ ਸਰਕਾਰ ਜਿਹੜੀ ਹੈ ਨਾ, ਇਹਨਾਂ ਦੀ ਮਿਲੀ ਭੁਗਤ ਦੇ ਨਾਲ ਇੱਕ ਕੌਮੀ ਮੰਡੀ ਦਾ ਨਾਂ ਦੇ ਕੇ ਇਹਨਾਂ ਨੇ ਖਰੜਾ ਲੈ ਕੇ ਆਏ ਨੇ। ਉਹਦੇ ਵਿੱਚ ਕਿਸਾਨ ਬਚਣਾ ਨਾ ਮੁਲਾਜ਼ਮ ਬਚਣਾ, ਨਾ ਕੋਈ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਚੀਜ਼ ਨਹੀਂ ਕਿ ਜਿਹੜੀ ਬਚੇਗੀ। ਉਹਦੇ ਵਿਰੋਧ ਦੇ ਵਿੱਚ ਜਿਹੜਾ ਸਾਡਾ ਪਾਣੀ ਸਾਡੇ ਕੋਲ ਖੋਇਆ ਜਾ ਰਿਹਾ, ਇਹਨਾਂ ਦੇ ਵਿਰੋਧ ਦੇ ਵਿੱਚ ਸਾਡੇ ਭਰਾ ਜਿਹੜੇ ਨੇ ਉਹ ਬਾਰਡਰਾਂ ਤੇ ਬੈਠੇ ਨੇ। ਇਹ ਸਾਰੇ ਵਿਰੋਧ ਦੇ ਵਿੱਚ ਅੱਜ ਜਿਹੜਾ ਟਰੈਕਟਰ ਮਾਰਚ ਸੀ ਛੱਬੀ ਤਰੀਕ ਵਾਲਾ ਸੀ, ਉਹ ਇਹ ਸਰਕਾਰਾਂ ਜਿਹੜੀਆਂ ਵਾ ਆਪਣਾ ਆਜ਼ਾਦੀ ਦਿਵਸ ਮਨਾ ਰਹੀਆਂ, ਪਰ ਅਸੀਂ ਕਿਸਾਨ ਤੇ ਪੰਜਾਬ ਦੇ ਲੋਕ ਜਿਹੜੇ ਆ ਇਹ ਗੁਲਾਮੀ ਦਿਵਸ ਮਨਾ ਰਹੇ ਆ। ਇਹਦੇ ਵਿਰੋਧ ਦੇ ਵਿੱਚ ਜਿਹੜਾ ਅੱਜ ਅਸੀਂ ਡੇਰਾ ਬਾਬਾ ਨਾਨਕ ਦੇ ਵਿੱਚ ਬਹੁਤ ਵੱਡਾ ਟਰੈਕਟਰਾਂ ਦਾ ਕਾਫਲਾ ਲੈ ਕੇ ਅਸੀਂ ਆਪਣੀ ਰਾਜੇਵਾਲ ਯੂਨੀਅਨ ਵੱਲੋਂ ਛੇ ਜਗ੍ਹਾ ਤੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇਹ ਪ੍ਰੋਗਰਾਮ ਮਨਾ ਰਹੇ ਹਾਂ। ਅਸੀਂ ਸਰਕਾਰਾਂ ਨੂੰ ਚੇਤਾਵਨੀ ਦਿੰਦੇ ਹਾਂ ਕਿ ਬੰਦਿਆਂ ਵਾਂਗੂ ਹੀ ਜਿਹੜੇ ਕਿਸਾਨਾਂ ਦੇ ਮਸਲੇ ਆ, ਮਜ਼ਦੂਰਾਂ ਦੇ ਮਸਲੇ ਆ, ਉਹ ਹੱਲ ਕਰਾ ਦਿਓ, ਨਹੀਂ ਤਾਂ ਇਹ ਤੋਂ ਵੱਡਾ ਅੰਦੋਲਨ ਜਿਹੜਾ ਉਹ ਅਸੀਂ ਸ਼ੁਰੂ ਕਰਾਂਗੇ।